ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਸਰਨ ਜੀ ਸੁਰਿੰਦਰ ਕੌਰ ਦੁਆਰਾ ਲਿਖੇ ਗਏ ਨਾਵਲ ਚੰਦਰੀ ਤਕਦੀਰ ਦਾ ਭਾਗ ਅੱਠਵਾਂ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਜਸਮੇਲ ਨੇ ਤਕਦੀਰ ਤੇ ਉਸ ਦੀਆਂ ਭੈਣਾਂ ਨੂੰ ਸਵੇਰ ਦਾ ਨਾਸ਼ਤਾ ਕਰਵਾ ਦਿੱਤਾ ਤੇ ਇਹ ਵੀ ਦੱਸਿਆ ਕਿ ਸ਼ਾਇਦ ਸਾਨੂੰ ਆਉਣ 'ਚ ਦੇਰੀ ਹੋ ਜਾਵੇ, ਇਸ ਲਈ ਮੈਂ ਤੁਹਾਡੇ ਲਈ ਦੁਪਹਿਰ ਦੀ ਰੋਟੀ ਵੀ ਬਣਾ ਦਿੱਤੀ ਆ, ਤੁਸੀਂ ਖਾ ਲੈਣਾ ਤੇ ਆ ਡਾਈਨਿੰਗ ਟੇਬਲ ਤੇ ਫਰੂਟਸ ਵੀ ਪਏ ਹਨ, ਜਦੋਂ ਭੁੱਖ ਲੱਗੇ ਖਾ ਲੈਣਾ। ਹਾਂ, ਨਾਲੇ ਘਰ ਤੋਂ ਬਾਹਰ ਨਹੀਂ ਜਾਣਾ ਤੇ ਨਾ ਹੀ ਅੰਦਰੋਂ ਕੁੰਡਾ ਖੋਲਣਾ। ਸਾਰੀਆਂ ਹਾਂਜੀ ਮੰਮੀ, ਹਾਂਜੀ ਮੰਮੀ ਕਰਦੀਆਂ ਹਨ। ਉਹਨਾਂ ਦੇ ਜਾਣ ਤੋਂ ਬਾਅਦ ਉਹ ਤਿੰਨੋਂ ਭੈਣਾਂ ਘਰ ਹੁੰਦੀਆਂ ਹਨ। ਛੋਟੀਆਂ ਦੋਨੋਂ ਆਪਸ 'ਚ ਲੁੱਡੋ ਖੇਡਦੀਆਂ ਹਨ। ਤਕਦੀਰ ਕੋਲ ਬੈਠੀ ਪੜ੍ਹ ਰਹੀ ਸੀ, ਪਰ ਉਹ ਦੋਨੋਂ ਉੱਚੀ ਉੱਚੀ ਰੌਲਾ ਪਾਉਂਦੀਆਂ ਹਨ। ਤਾਂ ਤਕਦੀਰ, ਤੁਸੀਂ ਦੋਨੋਂ ਦੂਜੇ ਕਮਰੇ 'ਚ ਜਾ ਕੇ ਖੇਡ ਲਵੋ, ਮੈਂ ਪੜ੍ਹ ਰਹੀ ਹਾਂ। ਛੋਟੀ, ਕਿਉਂ, ਅਸੀਂ ਕਿਉਂ ਜਾਈਏ, ਤੂੰ ਆਪ ਚਲੀ ਜਾ। ਤਕਦੀਰ, ਮੇਰੀਆਂ ਸਾਰੀਆਂ ਕਿਤਾਬਾਂ ਇੱਥੇ ਹੀ ਖਿੰਡੀਆਂ ਪਈਆਂ ਹਨ, ਮੈਂ ਇੱਥੇ ਹੀ ਠੀਕ ਹਾਂ, ਤੁਸੀਂ ਦੋਵੇਂ ਉੱਧਰ ਜਾਓ। ਛੋਟੀ, ਲੈ ਆਈ ਵੱਡੀ ਸਾਨੂੰ ਭੇਜਣ ਵਾਲੀ, ਇਹ ਸਾਡੇ ਮੰਮੀ ਪਾਪਾ ਦਾ ਘਰ ਆ, ਅਸੀਂ ਜਿੱਥੇ ਮਰਜ਼ੀ ਬੈਠੀਏ, ਤੂੰ ਕੌਣ ਹੁੰਦੀ ਆ ਸਾਨੂੰ ਰੋਕਣ ਵਾਲੀ? ਉਹ ਢੱਕਣ ਤੇ ਹੱਥ ਧਰਦੀ ਹੋਈ ਬੋਲੀ। ਤਕਦੀਰ, ਜੇ ਤੁਹਾਡੇ ਪਾਪਾ ਦਾ ਘਰ ਆ ਤਾਂ ਉਹ ਵੀ ਮੇਰੇ ਵੀ ਤਾਂ ਮੰਮੀ ਪਾਪਾ ਹਨ। ਛੋਟੀ, ਤੇਰੇ ਨਹੀਂ ਸਾਡੇ ਹੀ ਨੇ, ਤੂੰ ਤਾਂ ਨਾਨਕਿਆਂ ਦੀ ਕੁੜੀ ਆ, ਸਾਡੀ ਭੈਣ ਨਹੀਂ। ਤਕਦੀਰ ਚੁੱਪ ਕਰਕੇ ਅੱਖਾਂ ਭਰਦੀ ਦੂਜੇ ਕਮਰੇ ਚਲੀ ਜਾਂਦੀ ਆ ਤੇ ਪੜ੍ਹਾਈ ਕਰਨ ਬੈਠ ਜਾਂਦੀ ਆ। ਉਧਰੋਂ ਉਹ ਦੋਨੋਂ ਭੈਣਾਂ ਸ਼ੋਰ ਸ਼ਰਾਬਾ ਕਰਦੀਆਂ ਜਦੋਂ ਥੱਕ ਜਾਂਦੀਆਂ ਹਨ ਤਾਂ ਉਹਨਾਂ ਨੂੰ ਬਹੁਤ ਭੁੱਖ ਲੱਗਦੀ ਆ। ਉਹ ਰੋਟੀ ਖਾਣ ਲੱਗਦੀਆਂ ਹਨ ਤਾਂ ਇੱਕ ਦੇ ਮਨ 'ਚ ਸ਼ਰਾਰਤ ਆਉਂਦੀ ਆ ਕਿ ਅੱਜ ਤਕਦੀਰ ਨੂੰ ਰੋਟੀ ਨਹੀਂ ਦੇਣੀ। ਉਹ ਸਾਰੀਆਂ ਦੋ ਦੋ ਰੋਟੀਆਂ ਹੀ ਖਾਂਦੀਆਂ ਸਨ, ਪਰ ਜਸਮੇਲ ਅੱਠ ਫੁਲਕੇ ਬਣਾ ਕੇ ਗਈ ਸੀ, ਦੋ ਫੁਲਕੇ ਉਸਨੇ ਫਾਲਤੂ ਬਣਾ ਦਿੱਤੇ ਸਨ। ਛੋਟੀਆਂ ਨੇ ਤਿੰਨ ਤਿੰਨ ਫੁਲਕੇ ਖਾ ਲਏ ਤੇ ਬਾਕੀ ਦੇ ਜਿਹੜੇ ਦੋ ਬਚੇ ਉਹ ਬਾਹਰ ਕੁੱਤੇ ਨੂੰ ਪਾ ਦਿੱਤੇ ਤੇ ਆਪ ਚੁੱਪਚਾਪ ਸੋ ਗਈਆਂ। ਤਕਦੀਰ ਨੇ ਆਪਣਾ ਕੰਮ ਪੂਰਾ ਕਰਕੇ ਸਕੂਲ ਬੈਗ ਸਮੇਟਿਆ। ਉਸ ਨੂੰ ਵੀ ਬਹੁਤ ਭੁੱਖ ਲੱਗੀ ਹੋਈ ਸੀ। ਉਹ ਰਸੋਈ ਵਿੱਚ ਗਈ। ਉਸਨੇ ਰੋਟੀ ਖਾਣ ਲਈ ਪਲੇਟ ਚੁੱਕੀ। ਜਦ ਉਸਨੇ ਬੋਹੀਆ ਰੋਟੀ ਵਾਲਾ ਡੱਬਾ ਖੋਲ੍ਹਿਆ ਤਾਂ ਉਹ ਖਾਲੀ ਸੀ। ਉਸ ਨੂੰ ਬਹੁਤ ਭੁੱਖ ਲੱਗੀ ਸੀ। ਉਹ ਆਪਣੀਆਂ ਭੈਣਾਂ ਨੂੰ ਪੁੱਛਣਾ ਚਾਹੁੰਦੀ ਸੀ, ਪਰ ਉਹ ਦੋਨੋਂ ਸੁੱਤੀਆਂ ਪਈਆਂ ਸਨ। ਫਿਰ ਤਕਦੀਰ ਨੇ ਦੋ ਕੇਲੇ ਤੇ ਇੱਕ ਸੇਬ ਖਾ ਲਿਆ ਤੇ ਆਰਾਮ ਕਰਨ ਲੱਗੀ। ਕੁਝ ਦੇਰ ਬਾਅਦ ਹੀ ਉਹਨਾਂ ਦੇ ਮਾਪੇ ਵੀ ਆ ਗਏ। ਛੋਟੀਆਂ ਕੁੜੀਆਂ ਨੇ ਆਪਣੀ ਮਾਂ ਨੂੰ ਕਿਹਾ ਕਿ ਉਹ ਭੁੱਖੀਆਂ ਹਨ। ਜਸਮੀਰ, ਤੁਸੀਂ ਕਿਉਂ ਭੁੱਖੀਆਂ ਹੋ? ਮੈਂ ਤਾਂ ਤੁਹਾਡੇ ਸਾਰਿਆਂ ਲਈ ਰੋਟੀ ਬਣਾ ਕੇ ਗਈ ਸੀ। ਛੋਟੀ, ਮੰਮੀ, ਤਕਦੀਰ ਨੇ ਆਪ ਤਾਂ ਰੋਟੀ ਖਾ ਲਈ ਤੇ ਸਾਡੀ ਰੋਟੀ ਕੁੱਤੇ ਨੂੰ ਪਾ ਦਿੱਤੀ। ਉਸਨੇ ਜੋ ਤਕਦੀਰ ਨਾਲ ਕੀਤਾ ਸੀ ਉਹੀਓ ਉਲਟਾ ਤਕਦੀਰ ਦੇ ਨਾਮ ਲਗਾ ਦਿੱਤਾ। ਇਹੋ ਜਿਹਾ ਕੁਝ ਨਹੀਂ ਕੁਛ ਨਹੀਂ ਉਹ ਦੋਨੋਂ ਰੋਜ਼ ਹੀ ਤਕਦੀਰ ਨਾਲ ਕਰਦੀਆਂ ਰਹਿੰਦੀਆਂ, ਪਰ ਆਪਣੇ ਪਾਪਾ ਦੇ ਸਾਹਮਣੇ ਬਹੁਤ ਵਧੀਆ ਤਰੀਕੇ ਨਾਲ ਤਕਦੀਰ ਨਾਲ ਪੇਸ਼ ਆਉਂਦੀਆਂ। ਇਸੇ ਲਈ ਤਕਦੀਰ ਦਾ ਉੱਥੇ ਮਨ ਨਹੀਂ ਸੀ ਲੱਗਦਾ। ਉਧਰ ਇਹਨਾਂ ਸਾਰੀਆਂ ਗੱਲਾਂ ਤੋਂ ਅਣਜਾਣ ਦੀਪੀ ਤੇ ਸੁਖੀ ਤਕਦੀਰ ਦੇ ਜਨਮ ਦਿਨ ਦੀਆਂ ਤਿਆਰੀਆਂ ਕਰੀ ਬੈਠੀਆਂ ਸਨ। ਉਹਨਾਂ ਆਪਣੀ ਮੰਮੀ ਨੂੰ ਜਦੋਂ ਦੱਸਿਆ ਕਿ ਅਸੀਂ ਤਕਦੀਰ ਦਾ ਜਨਮ ਦਿਨ ਮਨਾਉਣ ਆ ਰਹੀਆਂ ਹਾਂ, ਤਾਂ ਕੁਲਜੀਤ ਨੇ ਵੀ ਆਉਣ ਲਈ ਹਾਮੀ ਭਰ ਦਿੱਤੀ। ਉਧਰ ਦੀਪੀ ਤੇ ਸੁਖੀ ਤਕਦੀਰ ਦੇ ਜਨਮ ਦਿਨ ਦੀ ਤਿਆਰੀ ਕਰੀ ਬੈਠੀਆਂ ਸਨ। ਦੀਪੀ ਨੇ ਆਪਣੀ ਸੱਸ ਤੋਂ ਇਜਾਜ਼ਤ ਲੈਣ ਨੂੰ ਫੋਨ ਕੀਤਾ। ਦੀਪੀ, ਸਤਿ ਸ਼੍ਰੀ ਅਕਾਲ ਮੰਮੀ ਜੀ, ਪੈਰੀਂ ਪੈਂਦੀ ਹਾਂ। ਉਹਨੇ ਬਹੁਤ ਪਿਆਰ ਨਾਲ ਕਿਹਾ। ਸੱਸ, ਸਤਿ ਸ਼੍ਰੀ ਅਕਾਲ ਪੁੱਤ, ਜਿਉਂਦੀ ਵਸਦੀ ਰਹਿ, ਸਦਾ ਸੁਹਾਗਣ ਹੋਵੇਂ। ਦੀਪੀ, ਕੀ ਹਾਲ ਆ ਮੰਮੀ ਜੀ ਤੁਹਾਡਾ? ਸੱਸ, ਠੀਕ ਆ ਪੁੱਤ, ਤੁਸੀਂ ਦੱਸੋ ਕਿਵੇਂ ਹੋ ਦੋਵੇਂ? ਲੱਗ ਗਿਆ ਜੀ ਤੁਹਾਡਾ ਉੱਥੇ? ਦੀਪੀ, ਮੰਮੀ ਜੀ ਮਜਬੂਰੀ ਹੈ ਇੱਥੇ ਰਹਿਣ ਦੀ, ਨਹੀਂ ਤਾਂ ਕੌਣ ਆਪਣਾ ਘਰ ਛੱਡ ਕਿਰਾਏ ਤੇ ਆਉਂਦਾ। ਸੱਸ, ਹਾਂ ਪੁੱਤ ਆ ਤਾਂ ਹੈ, ਪਰ ਘਰ ਛੱਡਣਾ ਵੀ ਤੇਰੀ ਹੀ ਮਰਜ਼ੀ ਸੀ। ਸੱਸ ਨੇ ਫਿਰ ਪਿਆਰ ਨਾਲ ਮਿਹਣਾ ਮਾਰਿਆ। ਦੀਪੀ, ਮਰਜ਼ੀ ਕਾਹਦੀ ਮੰਮੀ ਜੀ, ਮਜਬੂਰੀ ਸੀ। ਅਸੀਂ ਫੇਰ ਦੁਬਾਰਾ ਕਰਵਾ ਲੈਣੀ ਬਦਲੀ ਚੰਡੀਗੜ੍ਹ ਦੀ। ਸੱਸ, ਠੀਕ ਆ ਪੁੱਤ, ਜਿਵੇਂ ਤੁਹਾਡੀ ਮਰਜ਼ੀ। ਦੀਪੀ, ਮੰਮੀ ਜੀ ਮੈਂ ਤੁਹਾਨੂੰ ਦੱਸਣਾ ਸੀ ਕਿ ਤਕਦੀਰ ਦੀ ਤਬੀਅਤ ਠੀਕ ਨਹੀਂ ਆ। ਸੁੱਖੀ ਦੀਦੀ ਤੇ ਜੀਜਾ ਜੀ ਨੇ ਜਾਣਾ ਉੱਥੇ, ਤੇ ਇਹਨਾਂ ਨੇ ਨੀਟੇ ਨੇ ਵੀ ਹਾਂ ਕਰਤੀ ਜਾਣ ਲਈ। ਉਹ ਥੋੜਾ ਤਕਦੀਰ ਦੀ ਤਬੀਅਤ ਬਾਰੇ ਝੂਠ ਬੋਲਦੀ ਹੋਈ ਅਸਲ ਗੱਲ ਵੱਲ ਆਉਂਦੀ ਆ। ਸੱਸ, ਜਾਣਾ ਤਾਂ ਚਾਹੀਦਾ ਭਾਈ ਤੁਹਾਨੂੰ ਵੀ, ਮੂੰਹ ਲੱਗਦੀ ਥਾਂ ਹੈ। ਦੀਪੀ, ਪਰ ਮੰਮੀ ਜੀ ਸ਼ਨੀਵਾਰ ਨੂੰ ਹੀ ਜਾਣਾ ਉਹਨਾਂ ਨੇ, ਕਿਉਂਕਿ ਐਤਵਾਰ ਤਕਦੀਰ ਦਾ ਜਨਮ ਦਿਨ ਵੀ ਆ। ਸੱਸ, ਜਾਓ ਤੁਸੀਂ ਵੀ ਜ਼ਰੂਰ ਜਾਓ। ਦੀਪੀ, ਪਰ ਮੰਮੀ ਜੀ ਫਿਰ ਸਾਡੇ ਕੋਲੋਂ ਤੁਹਾਡੇ ਕੋਲ ਚੰਡੀਗੜ੍ਹ ਨਹੀਂ ਆ ਹੋਣਾ। ਸੱਸ, ਕੋਈ ਗੱਲ ਨਹੀਂ, ਅਗਲੇ ਹਫ਼ਤੇ ਆ ਜਾਇਓ। ਇਹੀ ਤਾਂ ਦੀਪੀ ਸੁਣਨਾ ਚਾਹੁੰਦੀ ਸੀ। ਉਹ ਬਹੁਤ ਖੁਸ਼ ਸੀ। ਉਸਨੇ ਉਦੋਂ ਹੀ ਸੁੱਖੀ ਨੂੰ ਫੋਨ ਕਰਕੇ ਦੱਸਿਆ ਤੇ ਤਿਆਰ ਰਹਿਣ ਨੂੰ ਕਿਹਾ। ਸੁੱਖੀ ਵੀ ਖੁਸ਼ ਸੀ ਕਿਉਂਕਿ ਸ਼ਿੰਦਾ ਵੀ ਜਾਣ ਲਈ ਤਿਆਰ ਸੀ ਤੇ ਇਸ ਵਾਰ ਉਹ ਸਾਰੇ ਇਕੱਠੇ ਜਾ ਰਹੇ ਸਨ। ਫਿਰ ਦੀਪੀ ਨੇ ਆਪਣੀ ਮਾਂ ਕੁਲਜੀਤ ਨੂੰ ਵੀ ਦੱਸ ਦਿੱਤਾ। ਸ਼ਾਮ ਨੂੰ ਜਦੋਂ ਨੀਟਾ ਘਰ ਆਇਆ ਤਾਂ ਦੀਪੀ ਨੇ ਉਸ ਨੂੰ ਕੁਝ ਨਹੀਂ ਦੱਸਿਆ, ਬਸ ਆਪਣਾ ਕੰਮ ਕਰੀ ਗਈ। ਨੀਟਾ ਵੀ ਸੋਚ ਰਿਹਾ ਸੀ ਕਿ ਇਹ ਚੁੱਪ ਕਿਉਂ ਆ, ਸ਼ਾਇਦ ਮੰਮੀ ਨੇ ਮਨਾ ਕਰ ਦਿੱਤਾ ਹੋਣਾ ਜਾਣ ਲਈ। ਉਸਨੇ ਆਵਾਜ਼ ਮਾਰੀ, ਨੀਟਾ।
ਦੀਪੀ, ਓ ਦੀਪੀ, ਉਰੇ ਆਈ ਯਰਾ। ਦੀਪੀ, ਹਾਂਜੀ ਆਈ ਜੀ, ਬੋਲੋ ਕੀ ਹੋਇਆ? ਉਹ ਚਾਹ ਦੇ ਦੋ ਕੱਪ ਲੈ ਆ, ਉਸਦੇ ਕੋਲ ਹੀ ਬੈਠ ਗਈ। ਨੀਟਾ, ਕੱਲ ਸ਼ੁੱਕਰਵਾਰ ਆ ਤੇ ਆਪਾਂ ਪਰਸੋਂ ਜਾਣਾ ਸੀ ਚੰਡੀਗੜ੍ਹ, ਕਿਵੇਂ ਕਰੀਏ ਯਾਰ ਹੁਣ? ਨੀਟਾ ਉਸਦੇ ਚਿਹਰੇ ਤੇ ਨਜ਼ਰਾਂ ਕੱਢਦਾ ਬੋਲਿਆ। ਦੀਪੀ, ਮੈਂ ਕੀਤੀ ਸੀ ਗੱਲ ਮੰਮੀ ਜੀ ਨਾਲ, ਪਰ। ਨੀਟਾ, ਪਰ ਕੀ? ਤੇਰੀ ਸ਼ਕਲ ਹੀ ਦੱਸ ਰਹੀ ਆ ਕਿ ਮੰਮੀ ਨੇ ਮਨਾ ਕਰ ਦਿੱਤਾ ਹੋਣਾ। ਦੀਪੀ, ਹਮ। ਉਹ ਰੋਣੀ ਜਿਹੀ ਸੂਰਤ ਬਣਾ ਕੇ ਬੋਲੀ ਤੇ ਜਾਣਬੁੱਝ ਕੇ ਮੂੰਹ ਨੀਵਾਂ ਕਰਕੇ ਬੈਠ ਗਈ। ਨੀਟਾ, ਕੋਈ ਗੱਲ ਨਹੀਂ, ਅਜੇ ਇੱਕ ਹਫ਼ਤਾ ਹੀ ਹੋਇਆ ਆਪਾਂ ਨੂੰ ਇੱਥੇ ਆਇਆਂ ਨੂੰ, ਮੰਮੀ ਦਾ ਵੀ ਜੀ ਨਹੀਂ ਲੱਗਦਾ ਹੋਣਾ ਆਪਣੇ ਬਗੈਰ। ਦੀਪੀ ਇੱਕਦਮ ਹੱਸਦੀ ਹੋਈ, ਮੈਂ ਕੀਤੀ ਸੀ ਗੱਲ ਮੰਮੀ ਜੀ ਨਾਲ, ਉਹਨਾਂ ਨੇ ਹਾਂ ਕਰ ਦਿੱਤੀ ਆ। ਨੀਟਾ, ਅੱਛਾ ਜੀ, ਤਾਂ ਮੈਡਮ ਨੇ ਸੱਸ ਨੂੰ ਵੀ ਕਾਬੂ 'ਚ ਕਰ ਲਿਆ। ਦੋਨੋਂ ਹੱਸਦੇ ਹਨ। ਦੀਪੀ, ਨਹੀਂ ਜੀ, ਐਵੇਂ ਦੀ ਕੋਈ ਗੱਲ ਨਹੀਂ। ਮੈਂ ਸੋਚ ਰਹੀ ਸੀ ਕਿ ਸ਼ਨੀਵਾਰ ਆਪਾਂ ਤਕਦੀਰ ਦਾ ਜਨਮ ਦਿਨ ਮਨਾ ਕੇ ਐਤਵਾਰ ਨੂੰ ਚੰਡੀਗੜ੍ਹ ਚਲੇ ਜਾਵਾਂਗੇ, ਮੰਮੀ ਵੀ ਖੁਸ਼ ਹੋ ਜਾਣਗੇ। ਨੀਟਾ, ਮੇਰੇ ਨਾਲ ਰਹਿ ਕੇ ਤੂੰ ਵੀ ਕਿੰਨੀ ਸਿਆਣੀ ਹੋ ਗਈ। ਨੀਟਾ ਉਸਦੇ ਸਿਰ ਤੇ ਹਲਕੀ ਜਿਹੀ ਥਪਕੀ ਮਾਰ ਕੇ ਹੱਸਦਾ ਹੈ। ਉਧਰ ਕੁਲਜੀਤ ਵੀ ਗਰੇਵਾਲ ਸਾਹਿਬ ਨੂੰ ਸਾਰੀ ਗੱਲ ਦੱਸਦੀ ਆ ਕਿ ਸੁੱਖੀ ਤੇ ਦੀਪੀ ਵੀ ਤਕਦੀਰ ਨੂੰ ਮਿਲਣ ਆ ਰਹੀਆਂ ਹਨ, ਨਾਲੇ ਉਸਦਾ ਜਨਮ ਦਿਨ ਵੀ ਆ, ਚਲੋ ਆਪਾਂ ਵੀ ਕੁੜੀ ਲਈ ਕੋਈ ਗਿਫਟ ਲੈ ਆਈਏ। ਅੱਜ ਰਹਿਣ ਦੇ ਜੀਤਾ, ਮੈਂ ਥੱਕ ਗਿਆ, ਬਹੁਤ ਕੰਮ ਸੀ ਦਫ਼ਤਰ, ਕੱਲ ਨੂੰ ਜਾਣ ਲੱਗੇ ਹੀ ਰਸਤੇ 'ਚੋਂ ਕੁਝ ਖਰੀਦ ਲਵਾਂਗੇ। ਕੁਲਜੀਤ, ਚਲੋ ਠੀਕ ਆ, ਜਿਵੇਂ ਤੁਹਾਨੂੰ ਚੰਗਾ ਲੱਗੇ, ਤੁਸੀਂ ਆਰਾਮ ਕਰ ਲਓ ਤੇ ਮੈਂ ਰੋਟੀ ਟੁੱਕ ਕਰ ਲਵਾਂ। ਇੰਨਾ ਆਖ ਉਹ ਰਸੋਈ 'ਚ ਚਲੀ ਜਾਂਦੀ ਆ ਤੇ ਗਰੇਵਾਲ ਸਾਹਿਬ ਟੀਵੀ ਤੇ ਖਬਰਾਂ ਸੁਣਨ ਲੱਗਦੇ ਹਨ। ਦੀਪੀ ਤੇ ਨੀਟਾ ਸ਼ਨੀਵਾਰ ਸਵੇਰੇ ਸੁੱਖੀ ਘਰ ਆ ਜਾਂਦੇ ਹਨ। ਸੁੱਖੀ ਉਹਨਾਂ ਨੂੰ ਵੀ ਨਾਸ਼ਤਾ ਕਰਵਾਉਂਦੀ ਆ ਤੇ ਫਿਰ ਸਾਰੇ ਇਕੱਠੇ ਹੋ ਕੇ ਤਕਦੀਰ ਨੂੰ ਮਿਲਣ ਲਈ ਚੱਲ ਪੈਂਦੇ ਹਨ। ਸੁੱਖੀ ਦੇ ਦੋਨੋਂ ਬੱਚੇ ਵੀ ਨਾਲ ਹੀ ਸਨ। ਸ਼ਿੰਦਾ ਨੀਟੇ ਨਾਲ ਅਗਲੀ ਸੀਟ ਤੇ ਬੈਠ ਜਾਂਦਾ ਹੈ ਤੇ ਉਹ ਦੋਨੋਂ ਭੈਣਾਂ ਬੱਚਿਆਂ ਨਾਲ ਪਿਛਲੀ ਸੀਟ ਤੇ। ਨੀਟਾ ਰਸਤੇ 'ਚ ਬੱਚਿਆਂ ਨੂੰ ਟੌਫੀਆਂ ਤੇ ਚਾਕਲੇਟ ਖਰੀਦ ਕੇ ਦਿੰਦਾ ਹੈ। ਬੱਚੇ ਖੁਸ਼ ਹੋ ਜਾਂਦੇ ਹਨ। ਫਿਰ ਉਹ ਮੋਹਾਲੀ ਦੀ ਹੀ ਇੱਕ ਬਹੁਤ ਵਧੀਆ ਦੁਕਾਨ ਤੋਂ ਕੇਕ ਤੇ ਹੋਰ ਖਾਣ ਪੀਣ ਦਾ ਸਮਾਨ ਲੈਂਦੇ ਹਨ। ਉਹਨਾਂ ਦੀ ਕਾਰ ਦੇ ਕੋਲ ਹੀ ਇੱਕ ਗੁਬਾਰਿਆਂ ਵਾਲਾ ਖੜਾ ਸੀ। ਸੁੱਖੀ ਦੀ ਕੁੜੀ ਗੁਬਾਰੇ ਲਈ ਜਿੱਦ ਕਰਦੀ ਆ ਤਾਂ ਦੀਪੀ ਕਾਰ ਚੋਂ ਬਾਹਰ ਆ ਕੇ ਬਹੁਤ ਸਾਰੇ ਗੁਬਾਰੇ ਖਰੀਦ ਲੈਂਦੀ ਆ ਤੇ ਉਹ ਸਾਰੇ ਹੱਸਦੇ ਖੇਡਦੇ ਤਕਦੀਰ ਦੇ ਘਰ ਪਹੁੰਚ ਜਾਂਦੇ ਹਨ।
ਜਸਮੇਲ ਜਦੋਂ ਘੰਟੀ ਦੀ ਆਵਾਜ਼ ਸੁਣ ਦਰਵਾਜ਼ਾ ਖੋਲ੍ਹਦੀ ਆ ਤਾਂ ਆਪਣੀਆਂ ਦੋਵੇਂ ਭੈਣਾਂ ਤੇ ਬਾਕੀ ਸਭ ਨੂੰ ਵੇਖ ਹੈਰਾਨ ਹੋ ਜਾਂਦੀ ਆ ਤੇ ਬਹੁਤ ਖੁਸ਼ ਹੁੰਦੀ ਆ। ਆਪਣੀ ਮਾਂ ਦੇ ਹੱਸਣ ਦੀ ਆਵਾਜ਼ ਸੁਣ ਕੇ ਉਸ ਦੀਆਂ ਤਿੰਨੋਂ ਕੁੜੀਆਂ ਵੀ ਬਾਹਰ ਆ ਜਾਂਦੀਆਂ ਹਨ। ਤਕਦੀਰ ਤਾਂ ਆਪਣੀਆਂ ਮਾਸੀਆਂ ਨੂੰ ਦੇਖ ਬਹੁਤ ਖੁਸ਼ ਹੁੰਦੀ ਆ। ਉਹ ਦੋਵਾਂ ਨੂੰ ਬਹੁਤ ਪਿਆਰ ਨਾਲ ਮਿਲਦੀ ਆ। ਦੂਜੀਆਂ ਦੋਵੇਂ ਕੁੜੀਆਂ ਵੀ ਮਾਸੀਆਂ ਨੂੰ ਮਿਲ ਕੇ ਖੁਸ਼ ਹੁੰਦੀਆਂ ਹਨ। ਨੀਟਾ ਕੇਕ ਚੁੱਕੀ ਖੜਾ ਸੀ। ਉਸਨੇ ਆਉਂਦੇ ਹੀ ਕੇਕ ਡਰਾਇੰਗ ਰੂਮ 'ਚ ਜਾ ਕੇ ਟੇਬਲ ਤੇ ਰੱਖ ਦਿੱਤਾ। ਜਸਮੇਲ ਨੇ ਉਹਨਾਂ ਨੂੰ ਪਾਣੀ ਪਿਲਾਇਆ ਤੇ ਉਹ ਸਾਰੇ ਇਕੱਠੇ ਹੋ ਕੇ ਕੇਕ ਕੱਟਣ ਲੱਗੇ। ਇੰਨੇ ਨੂੰ ਕੁਲਜੀਤ ਕੌਰ ਤੇ ਗਰੇਵਾਲ ਸਾਹਿਬ ਵੀ ਆ ਪਹੁੰਚੇ। ਬਲਦੇਵ ਸਿੰਘ ਵੀ ਘਰ ਹੀ ਸੀ। ਉਹ ਵੀ ਆਪਣੇ ਘਰ ਲੱਗੀਆਂ ਰੌਣਕਾਂ ਤੇ ਖੁਸ਼ ਸੀ। ਸੁੱਖੀ ਦੀ ਕੁੜੀ ਨੇ ਸਾਰੇ ਗੁਬਾਰੇ ਡਰਾਇੰਗ ਰੂਮ 'ਚ ਰੱਖ ਦਿੱਤੇ ਤੇ ਸਾਰੇ ਕੇਕ ਦੇ ਆਸ-ਪਾਸ ਖੜ ਗਏ। ਤਕਦੀਰ ਨੇ ਕਿਹਾ, ਮੇਰਾ ਜਨਮ ਦਿਨ ਤਾਂ ਕੱਲ੍ਹ ਆ, ਕੇਕ ਅੱਜ ਕਿਉਂ ਕੱਟੀਏ? ਤਾਂ ਦੀਪੀ ਨੇ ਆਪਣੀ ਮਜਬੂਰੀ ਦੱਸੀ ਤੇ ਕੇਕ ਕੱਟਣ ਨੂੰ ਕਿਹਾ। ਸਭ ਨੇ ਮਿਲ ਕੇ ਕੇਕ ਕੱਟਿਆ, ਕੋਕਾ ਕੋਲਾ ਪੀਤਾ। ਤਕਦੀਰ ਬਹੁਤ ਖੁਸ਼ ਸੀ। ਉਸਨੇ ਦੀਪੀ ਦੇ ਕਹਿਣ ਤੇ ਟੇਪ ਰਿਕਾਰਡਰ ਤੇ ਗਾਣੇ ਲਗਾ ਦਿੱਤੇ ਤੇ ਬੱਚੇ ਨੱਚਣ ਲੱਗੇ। ਤਕਦੀਰ ਅਚਾਨਕ ਆਈਆਂ ਆਪਣੀਆਂ ਮਾਸੀਆਂ ਤੇ ਨਾਨਾ ਨਾਨੀ ਨੂੰ ਦੇਖ ਬਹੁਤ ਖੁਸ਼ ਹੁੰਦੀ ਆ। ਫਿਰ ਜਦੋਂ ਉਹ ਕੇਕ ਦੇਖਦੀ ਆ ਤਾਂ ਹੋਰ ਵੀ ਜ਼ਿਆਦਾ ਖੁਸ਼ ਹੁੰਦੀ ਆ। ਸਾਰੇ ਮਿਲ ਕੇ ਕੇਕ ਕੱਟਦੇ ਹਨ ਤੇ ਬੱਚੇ ਉੱਚੀ ਆਵਾਜ਼ 'ਚ ਗਾਣੇ ਲਗਾ ਕੇ ਨੱਚਦੇ ਹਨ। ਦੀਪੀ ਤੇ ਸੁੱਖੀ ਆਪਣੀ ਭੈਣ ਜਸਮੇਲ ਦੇ ਨਾਲ ਰਸੋਈ 'ਚ ਕੰਮ ਕਰਵਾਉਂਦੀਆਂ ਹਨ। ਫਿਰ ਉਹ ਸਾਰੇ ਇਕੱਠੇ ਬਾਹਰ ਜਾ ਕੇ ਡਿਨਰ ਕਰਦੇ ਹਨ। ਡਿਨਰ ਤੋਂ ਬਾਅਦ ਕੁਲਜੀਤ ਤੇ ਗਰੇਵਾਲ ਸਾਹਿਬ ਤਕਦੀਰ ਦੇ ਜ਼ਿਆਦਾ ਜਿੱਦ ਕਰਨ ਤੇ ਉੱਥੇ ਹੀ ਰੁਕ ਜਾਂਦੇ ਹਨ। ਨੀਟਾ ਤੇ ਸ਼ਿੰਦੇ ਨੂੰ ਪਿਆਰ ਨਾਲ ਆਪਣੇ ਨਾਲ ਹੀ ਚੰਡੀਗੜ੍ਹ ਜਾਣ ਵਾਸਤੇ ਮਨਾ ਲੈਂਦਾ ਹੈ। ਸੁੱਖੀ ਵੀ ਹੈਰਾਨ ਹੁੰਦੀ ਆ ਕਿ ਨੀਟਾ ਕਿਵੇਂ ਇਹ ਸਭ ਕਰ ਲੈਂਦਾ ਹੈ, ਸ਼ਿੰਦੇ ਨੂੰ ਹਰ ਵਾਰ ਮਨਾ ਲੈਂਦਾ ਹੈ। ਕਾਸ਼ ਮੇਰਾ ਵੀ ਥੋੜਾ ਬਹੁਤ ਕਿਹਾ ਮੰਨਦੇ ਹੁੰਦੇ ਤਾਂ ਘਰ ਸਵਰਗ ਹੋਣਾ ਸੀ। ਪਰ ਸ਼ਿੰਦਾ ਆਪਣੀ ਹੈਂਕੜ ਛੱਡਣ ਨੂੰ ਤਿਆਰ ਨਹੀਂ ਸੀ। ਖੈਰ, ਉਹ ਸਾਰਿਆਂ ਤੋਂ ਇਜਾਜ਼ਤ ਲੈ ਕੇ ਚੰਡੀਗੜ੍ਹ ਨੂੰ ਚੱਲ ਪੈਂਦੇ ਹਨ। ਰਾਤ ਨੂੰ ਕਰੀਬ ਦਸ ਵਜੇ ਉਹ ਘਰ ਪਹੁੰਚਦੇ ਹਨ। ਨੀਟੇ ਦੇ ਪਾਪਾ ਨੇ ਗੇਟ ਖੋਲ੍ਹਿਆ ਤੇ ਉਹਨਾਂ ਨੂੰ ਦੇਖ ਹੈਰਾਨ ਹੋਏ, ਕਿਉਂਕਿ ਨੀਟੇ ਨੇ ਤਾਂ ਆਉਣ ਨੂੰ ਮਨਾ ਕੀਤਾ ਸੀ। ਸਾਰੇ ਡਰਾਇੰਗ ਰੂਮ 'ਚ ਬੈਠ ਜਾਂਦੇ ਹਨ। ਸ਼ਿੰਦਾ ਤੇ ਨੀਟਾ ਕੁਝ ਵੀ ਖਾਣ ਪੀਣ ਤੋਂ ਮਨਾ ਕਰਦੇ ਹਨ। ਉਹਨਾਂ ਦੱਸਿਆ ਕਿ ਉਹ ਸਾਰੇ ਡਿਨਰ ਕਰਕੇ ਆਏ ਹਨ।
ਹੁਣ ਸਵੇਰੇ ਹੀ ਨਾਸ਼ਤਾ ਕਰਾਂਗੇ, ਖਾਵਾਂਗੇ। ਉਹਨਾਂ ਦੀ ਗੱਲਾਂ ਕਰਦੇ ਕਰਦੇ ਹੀ ਸੁੱਖੀ ਤੇ ਦੀਪੀ ਦੁੱਧ ਗਰਮ ਕਰਕੇ ਸਭ ਨੂੰ ਦਿੰਦੀਆਂ ਹਨ ਤੇ ਫਿਰ ਉਹ ਸਾਰੇ ਸੋ ਜਾਂਦੇ ਹਨ। ਅਗਲੀ ਸਵੇਰੇ ਸਾਜਰੇ ਹੀ ਦੀਪੀ ਦੀ ਸੱਸ ਉੱਠ ਕੇ ਛੋਲੇ ਪੂਰੀਆਂ ਤਿਆਰ ਕਰਵਾਉਂਦੀ ਆ ਤੇ ਸੁੱਖੀ ਦੇ ਬੱਚਿਆਂ ਨੂੰ ਆਪਣੇ ਨਾਲ ਗੁਰਦੁਆਰਾ ਸਾਹਿਬ ਲੈ ਕੇ ਜਾਂਦੀ ਆ ਤੇ ਆਉਂਦੀ ਹੋਈ ਇੱਕ ਦੁਕਾਨ ਤੋਂ ਚਾਕਲੇਟ ਵੀ ਲੈ ਕੇ ਦਿੰਦੀ ਆ। ਬੱਚਿਆਂ ਨੂੰ ਹੋਰ ਕੀ ਚਾਹੀਦਾ ਸੀ? ਉਹ ਖੁਸ਼ ਸਨ ਤੇ ਭੱਜੇ ਭੱਜੇ ਘਰ ਆਉਂਦੇ ਹਨ। ਵਾਪਸ ਜਾਣ ਵੇਲੇ ਦੀਪੀ ਦੀ ਸੱਸ ਸ਼ਿੰਦੇ ਤੇ ਸੁੱਖੀ ਨੂੰ ਵੀ ਸ਼ਗਨ ਵਜੋਂ ਕੁਝ ਪੈਸੇ ਦਿੰਦੀ ਆ। ਫਿਰ ਉਹ ਬਾਰਾਂ ਕੁ ਵਜੇ ਚੱਲ ਪੈਂਦੇ ਹਨ ਤੇ ਦੁਪਹਿਰ ਤੱਕ ਸੁੱਖੀ ਦੇ ਘਰ ਆ ਜਾਂਦੇ ਹਨ। ਉੱਥੇ ਚਾਹ ਪਾਣੀ ਪੀਣ ਤੋਂ ਬਾਅਦ ਉਹ ਦੁਪਹਿਰ ਦੀ ਰੋਟੀ ਖਾ ਆਪਣੇ ਕਿਰਾਏ ਵਾਲੇ ਘਰ ਚਲੇ ਜਾਂਦੇ ਹਨ। ਉਧਰ ਤਕਦੀਰ ਮਾਸੀਆਂ ਤੇ ਨਾਨੀ ਵੱਲੋਂ ਮਿਲੇ ਗਿਫਟ ਦੇਖ ਖੁਸ਼ ਹੁੰਦੀ ਆ। ਉਹ ਚਾਕਲੇਟ ਵੀ ਆਪਣੀਆਂ ਭੈਣਾਂ ਨਾਲ ਵੰਡਦੀ ਆ। ਉਹ ਖੁਸ਼ ਹੋ ਜਾਂਦੀਆਂ ਹਨ। ਕੁਝ ਦਿਨ ਤਕਦੀਰ ਨਾਲ ਖੁਸ਼ ਵੀ ਰਹਿੰਦੀਆਂ ਹਨ। ਮਾਂ ਵੀ ਆਪਣੀਆਂ ਧੀਆਂ ਨੂੰ ਦੇਖ ਖੁਸ਼ ਹੁੰਦੀ ਆ। ਤਕਦੀਰ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੰਮੀ, ਇਸ ਵਾਰ ਛੁੱਟੀਆਂ 'ਚ ਮੈਂ ਸੁੱਖੀ ਮਾਸੀ ਕੋਲ ਜਾਵਾਂਗੀ। ਮੈਂ ਵੀ, ਮੈਂ ਵੀ, ਉਹ ਦੋਨੋਂ ਵੀ ਕਹਿੰਦੀਆਂ ਹਨ। ਜਸਮੇਲ ਉਸ ਸਮੇਂ ਹਾਂ ਕਰ ਦਿੰਦੀ ਆ ਤਾਂ ਸਾਰਿਆਂ ਨੂੰ ਹਾਂ ਸੁਣ ਕੇ ਬਹੁਤ ਖੁਸ਼ੀ ਹੁੰਦੀ ਆ। ਇੱਧਰ ਸੁੱਖੀ ਤੇ ਸ਼ਿੰਦਾ ਵੀ ਘਰ ਆ ਕੇ ਆਪਣੇ ਕੰਮਾਂ ਕਾਰਾਂ ਵਿੱਚ ਵਿਅਸਤ ਹੋ ਜਾਂਦੇ ਹਨ। ਸੁੱਖੀ ਬੱਚਿਆਂ ਦੇ ਸਕੂਲ ਦੀਆਂ ਵਰਦੀਆਂ ਪ੍ਰੈਸ ਕਰਨ ਲੱਗ ਜਾਂਦੀ ਆ। ਜਦੋਂ ਉਹ ਸ਼ਿੰਦੇ ਦੀ ਕਮੀਜ਼ ਪ੍ਰੈਸ ਕਰਨ ਲੱਗੀ ਤਾਂ ਉਸ ਦੀ ਕਮੀਜ਼ ਦੀ ਜੇਬ ਤੇ ਥੱਲੜੇ ਪਾਸੇ ਪ੍ਰੈਸ ਲੱਗ ਗਈ। ਸੁੱਖੀ ਬਹੁਤ ਘਬਰਾ ਗਈ। ਲੈ ਬਈ, ਕਲੇਸ਼ ਪਿਆ ਲੈ, ਬਚਾਇਓ ਬਾਬਾ ਜੀ, ਉਸ ਦੇ ਮੂੰਹੋਂ ਅਚਾਨਕ ਨਿਕਲਿਆ। ਇੰਨੇ ਨੂੰ ਸ਼ਿੰਦਾ ਵੀ ਆ ਗਿਆ। ਸੁੱਖੀ ਨੇ ਕਮੀਜ਼ ਨੂੰ ਮੁੜ ਤੈਅ ਲਗਾ ਦਿੱਤੀ ਤੇ ਕੱਪੜਿਆਂ ਦੇ ਥੱਲੇ ਰੱਖ ਦਿੱਤੀ। ਸ਼ਿੰਦੇ ਨੇ ਉਸ ਵੱਲ ਦੇਖਿਆ ਤੇ ਚਾਹ ਬਣਾਉਣ ਨੂੰ ਕਿਹਾ। ਉਹ ਬੋਲਿਆ, ਕੀ ਹੋਇਆ? ਤੇਰਾ ਰੰਗ ਕਿਉਂ ਉੱਡਿਆ ਹੋਇਆ? ਸੁੱਖੀ, ਨਹੀਂ ਨਹੀਂ, ਕੁਝ ਨਹੀਂ, ਮੈਂ ਠੀਕ ਹਾਂ। ਉਸ ਦੇ ਬੋਲ ਕੰਬ ਰਹੇ ਸਨ। ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਸ਼ਿੰਦੇ ਨੇ ਉੱਠ ਕੇ ਉਸ ਨੂੰ ਮੋਢਿਆਂ ਤੋਂ ਫੜਿਆ ਤੇ ਆਪਣੇ ਸੱਜੇ ਹੱਥ ਦੀਆਂ ਉਂਗਲੀਆਂ ਨਾਲ ਸੁੱਖੀ ਦੀ ਠੋਡੀ ਨੂੰ ਉੱਪਰ ਚੁੱਕਿਆ। ਸੁੱਖੀ ਨੂੰ ਇਸ ਵਾਰ ਉਸ ਤੋਂ ਡਰ ਨਾ ਲੱਗਿਆ, ਪਰ ਉਸਨੇ ਛਲਕਦੀਆਂ ਅੱਖਾਂ ਨਾਲ ਦੱਸਿਆ ਕਿ ਤੁਹਾਡੀ ਸ਼ਰਟ ਦੀ ਜੇਬ ਤੇ ਪ੍ਰੈਸ ਲੱਗ ਗਈ। ਉਹ ਕਮੀਜ਼ ਚੁੱਕ ਕੇ ਦਿਖਾਉਣ ਲੱਗੀ। ਸ਼ਿੰਦੇ ਨੇ ਉਸ ਨੂੰ ਆਪਣੇ ਕਲਾਵੇ 'ਚ ਲੈ ਲਿਆ। ਕਹਿੰਦਾ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਸੁੱਖੀ, ਇਹ ਤੁਹਾਡੀ ਮਨਪਸੰਦ ਸੀ? ਸ਼ਿੰਦਾ, ਆਪਾਂ ਨਵੀਂ ਲੈ ਆਵਾਂਗੇ ਇਸ ਦੇ ਨਾਲ ਦੀ। ਸੁੱਖੀ ਨੇ ਕਿਹਾ, thank you, ਤੇ ਉਸਨੇ ਆਪ ਹੀ ਸ਼ਿੰਦੇ ਨੂੰ ਪਿਆਰ ਨਾਲ ਘੁੱਟ ਕੇ ਜੱਫੀ ਪਾਈ ਤੇ ਅੱਖਾਂ ਬੰਦ ਕਰ ਲਈਆਂ। ਉਹ ਇਹ ਹਸੀਨ ਪਲ ਗਵਾਉਣਾ ਨਹੀਂ ਚਾਹੁੰਦੀ ਸੀ। ਸੁੱਖੀ ਬਹੁਤ ਖੁਸ਼ ਸੀ। ਉਹ ਬਹੁਤ ਭੱਜ-ਭੱਜ ਸਾਰਾ ਕੰਮ ਨਿਬੇੜ ਰਹੀ ਸੀ। ਇਹ ਹਮਸਫਰ ਦਾ ਪਿਆਰ ਹੀ ਅਜਿਹਾ ਹੁੰਦਾ ਹੈ ਜੋ ਤਨ ਮਨ 'ਚ ਊਰਜਾ ਭਰ ਦਿੰਦਾ। ਉਧਰ ਕੁਲਜੀਤ ਤੇ ਗਰੇਵਾਲ ਸਾਹਿਬ ਵੀ ਅਗਲੇ ਦਿਨ ਘਰ ਆ ਗਏ। ਬਲਦੇਵ ਵੀ ਬਹੁਤ ਸਤਿਕਾਰ ਕਰਦਾ ਸੀ ਆਪਣੀ ਸੱਸ ਸਹੁਰੇ ਦਾ ਤੇ ਗਰੇਵਾਲ ਸਾਹਿਬ ਨੂੰ ਤਾਂ ਆਪ ਸਭ ਜਾਣਦੇ ਹੀ ਹੋ। ਸਮਾਂ ਆਪਣੀ ਚਾਲ ਚੱਲ ਰਿਹਾ ਸੀ ਤੇ ਖੱਟੀਆਂ ਮਿੱਠੀਆਂ ਯਾਦਾਂ ਪਿੱਛੇ ਛੱਡ ਵਧਦਾ ਹੀ ਜਾ ਰਿਹਾ ਸੀ। ਤਕਦੀਰ ਵੀ ਹੁਣ ਪਲੱਸ ਟੂ 'ਚ ਹੋ ਗਈ ਸੀ। ਉਸ ਤੋਂ ਛੋਟੀ ਵੀ ਇੱਕ ਕਲਾਸ ਜੰਪ ਕਰਕੇ ਉਸ ਦੀ ਹੀ ਕਲਾਸ 'ਚ ਸੀ ਤੇ ਛੋਟੀ ਵੀ ਦਸਵੀਂ ਕਲਾਸ 'ਚ ਹੋ ਗਈ ਸੀ। ਉਹ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ ਤੇ ਉਹ ਪੜ੍ਹ ਕੇ ਇੱਕ ਅਧਿਆਪਕ ਬਣਨਾ ਚਾਹੁੰਦੀ ਸੀ। ਹੁਣ ਉਹ ਜਵਾਨ ਹੋ ਚੁੱਕੀਆਂ ਸੀ। ਬਲਦੇਵ ਨੂੰ ਉਹਨਾਂ ਦੀ ਫਿਕਰ ਹੋਣ ਲੱਗ ਗਈ, ਕਿਉਂਕਿ ਘਰ ਵਿੱਚ ਇਕੱਲਾ ਹੀ ਕਮਾਉਣ ਵਾਲਾ ਸੀ। ਉਸ ਦੇ ਆਪਣੇ ਮਾਂ-ਬਾਪ ਦੀ ਜ਼ਿੰਮੇਵਾਰੀ ਦੇ ਨਾਲ ਤਿੰਨੋਂ ਧੀਆਂ ਦੀ ਜ਼ਿੰਮੇਵਾਰੀ ਸੀ। ਤਕਦੀਰ ਪਲੱਸ ਟੂ 'ਚ ਹੋ ਗਈ। ਉਹ ਪੜ੍ਹਨ 'ਚ ਬਹੁਤ ਹੁਸ਼ਿਆਰ ਸੀ ਤੇ ਅਧਿਆਪਕ ਬਣਨਾ ਚਾਹੁੰਦੀ ਸੀ। ਉਹ ਟਿਊਸ਼ਨ ਪੜ੍ਹਾਉਂਦੀ ਹੀ ਆਪਣੇ ਆਪ ਨੂੰ ਇੱਕ ਵਧੀਆ ਅਧਿਆਪਕ ਸਮਝਣ ਲੱਗ ਪਈ ਸੀ। ਛੋਟੀਆਂ ਵੀ ਪੜ੍ਹ ਰਹੀਆਂ ਸਨ। ਇੱਕ ਤਰ੍ਹਾਂ ਤਿੰਨੋਂ ਕੁੜੀਆਂ ਜਵਾਨ ਹੋ ਗਈਆਂ ਸਨ। ਬਲਦੇਵ ਸਿੰਘ ਨੂੰ ਹੁਣ ਉਹਨਾਂ ਤਿੰਨਾਂ ਦੀ ਫਿਕਰ ਹੋਣ ਲੱਗੀ ਸੀ, ਕਿਉਂਕਿ ਘਰ ਵਿੱਚ ਉਹ ਇਕੱਲਾ ਹੀ ਕਮਾਉਣ ਵਾਲਾ ਸੀ ਤੇ ਉਸਦੇ ਮਾਂ-ਬਾਪ ਦੀ ਜ਼ਿੰਮੇਵਾਰੀ ਉਸ ਤੇ ਹੀ ਸੀ। ਜਿਵੇਂ-ਜਿਵੇਂ ਬੱਚੀਆਂ ਜਵਾਨ ਹੋ ਰਹੀਆਂ ਸਨ, ਤਿਵੇਂ-ਤਿਵੇਂ ਬਲਦੇਵ ਸਿੰਘ ਦੇ ਨਾਲ ਜਸਮੇਲ ਵੀ ਕੁੜੀਆਂ ਪ੍ਰਤੀ ਫਿਕਰਮੰਦ ਹੋਣ ਲੱਗੀ। ਨਤੀਜਾ ਇਹ ਹੋਇਆ, ਉਹ ਸੋਚਣ ਲੱਗੀ, ਕਾਸ਼ ਮੇਰੇ ਵੀ ਕੋਈ ਪੁੱਤ ਹੁੰਦਾ ਤੇ ਉਹ ਵੀ ਆਪਣੇ ਬਾਪ ਨਾਲ ਜ਼ਿੰਮੇਵਾਰੀ ਉਠਾਉਂਦਾ। ਉਸ ਨੂੰ ਪੁੱਤ ਦਾ ਮੋਹ ਸਤਾਉਣ ਲੱਗਾ। ਉਹ ਆਪਣੇ ਆਪ ਨੂੰ ਅਭਾਗੀ ਸਮਝਣ ਲੱਗੀ, ਇਸ ਲਈ ਕਿ ਉਸਨੇ ਆਪਣੀ ਕੁੱਖੋਂ ਪੁੱਤਰ ਨਹੀਂ ਜੰਮਿਆ ਸੀ। ਦੂਜਾ, ਉਸ ਦੀ ਦੂਜੀ ਦਰਾਣੀ ਦੇ ਦੋ ਪੁੱਤਰ ਹੀ ਸਨ ਤੇ ਕੋਈ ਵੀ ਨਹੀਂ ਸੀ। ਉਸ ਨੂੰ ਸੁਲੱਖਣੀ ਕਹਿੰਦੇ ਤੇ ਉਸ ਨੂੰ ਸਿਆਣੀ ਸਮਝ, ਹਰ ਕੰਮ 'ਚ ਉਸ ਦੀ ਰਾਏ ਉਪਯੋਗੀ ਹੁੰਦੀ। ਪੁੱਤਰ ਦੇ ਨਾ ਹੁੰਦਿਆਂ ਵੀ ਜਸਮੇਲ ਪੁੱਤਰ ਮੋਹ 'ਚ ਫਸ ਰਹੀ ਸੀ। ਉਸ ਨੂੰ ਪੁੱਤ ਦੀ ਚਾਹਤ ਹੁੰਦੀ। ਉਹ ਆਂਢ ਗੁਆਂਢ ਦੇ ਮੁੰਡਿਆਂ ਨੂੰ ਬਹੁਤ ਪਿਆਰ ਨਾਲ ਬੁਲਾਉਂਦੀ, ਉਹਨਾਂ 'ਚ ਆਪਣਾ ਪੁੱਤ ਲੱਭਦੀ ਤੇ ਮਮਤਾ ਨਿਛਾਵਰ ਕਰਦੀ, ਜਦ ਕਿ ਉਸ ਨੂੰ ਪਤਾ ਸੀ ਕਿ ਉਸਨੇ ਤਾਂ ਪੁੱਤ ਕੋਈ ਜੰਮਿਆ ਹੀ ਨਹੀਂ ਸੀ। ਉਸ ਦੀਆਂ ਤਿੰਨ ਧੀਆਂ ਹੀ ਹਨ। ਉਹ ਹਰ ਵਕਤ ਧੀਆਂ ਦੀ ਫਿਕਰ ਕਰਦੀ, ਉਹਨਾਂ ਦੇ ਵਿਆਹ ਬਾਰੇ ਸੋਚਦੀ ਤੇ ਬਲਦੇਵ ਨਾਲ ਵੀ ਉਹ ਰੋਜ਼ ਕੁੜੀਆਂ ਦੀ ਚਿੰਤਾ ਬਾਰੇ ਗੱਲਾਂ ਕਰਦੀ। ਬਲਦੇਵ ਸ਼ੁਰੂ-ਸ਼ੁਰੂ 'ਚ ਉਸ ਨੂੰ ਬਹੁਤ ਰੋਕਦਾ, ਬਹੁਤ ਸਮਝਾਉਂਦਾ, ਪਰ ਹੁਣ ਬਲਦੇਵ ਤੇ ਵੀ ਜਸਮੇਲ ਦੀਆਂ ਇਹਨਾਂ ਬੇਫਜ਼ੂਲ ਗੱਲਾਂ ਦਾ ਅਸਰ ਹੋਣ ਲੱਗਾ। ਹੁਣ ਉਹਨਾਂ ਦੋਹਾਂ ਨੂੰ ਧੀਆਂ ਬੋਝ ਲੱਗਣ ਲੱਗੀਆਂ। ਸਮਾਂ ਆਪਣੀ ਚਾਲ ਚੱਲ ਰਿਹਾ ਸੀ। ਤਕਦੀਰ ਤੇ ਉਸ ਦੀ ਭੈਣ ਨੇ ਕਾਲਜ ਦਾਖਲਾ ਲੈ ਲਿਆ। ਕਾਲਜ ਉਹਨਾਂ ਦੇ ਘਰ ਤੋਂ ਬਹੁਤੀ ਦੂਰ ਨਹੀਂ ਸੀ, ਇਸ ਕਰਕੇ ਉਹ ਦੋਨੋਂ ਭੈਣਾਂ ਪੈਦਲ ਹੀ ਚਲੇ ਜਾਂਦੀਆਂ ਤੇ ਰਸਤੇ 'ਚ ਵਿੱਚੋਂ ਹੀ ਇੱਕ ਹੋਰ ਕੁੜੀ ਜੋ ਉਹਨਾਂ ਦੇ ਨਾਲ ਹੀ ਕਾਲਜ ਜਾਂਦੀ ਸੀ, ਉਹ ਵੀ ਉਹਨਾਂ ਦੀ ਸਹੇਲੀ ਬਣ ਗਈ। ਉਹ ਤਿੰਨੋਂ ਇਕੱਠੀਆਂ ਹੀ ਕਾਲਜ ਜਾਂਦੀਆਂ। ਤਿੰਨ ਸਾਲ ਵਧੀਆ ਲੰਘ ਗਏ। ਤਕਦੀਰ ਤੇ ਉਸਦੀ ਭੈਣ ਨੇ ਬੀ ਏ ਕਰ ਲਈ ਸੀ। ਉਹਨਾਂ ਘਰ ਟਿਊਸ਼ਨ ਪੜ੍ਹਾਉਣਾ ਸ਼ੁਰੂ ਵੀ ਕਰ ਦਿੱਤਾ ਸੀ। ਹਾਲਾਂਕਿ ਬਲਦੇਵ ਸਿੰਘ ਨੂੰ ਇਹ ਕੰਮ ਪਸੰਦ ਨਹੀਂ ਸੀ, ਪਰ ਉਸ ਨੂੰ ਬੱਚਿਆਂ ਦੀ ਮੰਨਣੀ ਪਈ। ਹੁਣ ਉਹਨਾਂ ਦੀ ਫੀਸ ਤੇ ਕਿਤਾਬਾਂ ਦਾ ਖਰਚਾ ਸੁਖਾਲਾ ਹੋ ਗਿਆ ਸੀ। ਦੋਨਾਂ ਭੈਣਾਂ ਨੇ ਸਟੈਨੋ ਦਾ ਕੋਰਸ ਵੀ ਕਰ ਲਿਆ। ਜਦੋਂ ਵੀ ਕਿਤੇ ਪੋਸਟਾਂ ਨਿਕਲਦੀਆਂ, ਉਹ ਜ਼ਰੂਰ ਫਾਰਮ ਭਰਦੀਆਂ, ਪਰ ਨਿਰਾਸ਼ਾ ਹੀ ਹੱਥ ਲੱਗਦੀ। ਤਕਦੀਰ ਨੇ ਐਮ ਏ 'ਚ ਐਡਮਿਸ਼ਨ ਲੈ ਲਈ ਤੇ ਛੋਟੀ ਨੂੰ ਪੜ੍ਹਨਾ ਪਸੰਦ ਨਹੀਂ ਸੀ। ਉਸਨੇ ਕੰਪਿਊਟਰ ਦਾ ਕੋਰਸ ਕਰ ਲਿਆ ਤੇ ਉਹ ਪ੍ਰਾਈਵੇਟ ਜੌਬ ਕਰਨ ਲੱਗੀ। ਤਨਖਾਹ ਤਾਂ ਬੇਸ਼ੱਕ ਥੋੜ੍ਹੀ ਸੀ, ਪਰ ਉਸ ਨੂੰ ਨੌਕਰੀ ਕਰਨਾ ਵਧੀਆ ਲੱਗ ਰਿਹਾ ਸੀ। ਉਧਰ ਤਕਦੀਰ ਨੇ ਵੀ ਐਮ ਏ ਦੀ ਪੜ੍ਹਾਈ ਪੂਰੀ ਕਰ ਲਈ ਸੀ। ਉਹਨਾਂ ਲਈ ਰਿਸ਼ਤੇ ਆਉਣ ਲੱਗੇ, ਪਰ ਅਜੇ ਤੱਕ ਕੋਈ ਰਿਸ਼ਤਾ ਮਨ ਨੂੰ ਨਾ ਲੱਗਿਆ। ਇੱਕ ਦਿਨ ਛੋਟੀ ਨੂੰ ਨਾਲ ਕੰਮ ਕਰਦੇ ਮੁੰਡੇ ਮੌਂਟੀ ਨੇ ਪ੍ਰਪੋਜ਼ ਕੀਤਾ ਤੇ ਵਿਆਹ ਦਾ ਪ੍ਰਸਤਾਵ ਰੱਖਿਆ। ਬੇਸ਼ੱਕ ਉਹ ਵੀ ਉਸ ਮੁੰਡੇ ਨੂੰ ਅੰਦਰ ਖਾਤੇ ਪਸੰਦ ਕਰਦੀ ਸੀ, ਪਰ ਉਸਨੇ ਆਪਣੇ ਪਿਓ ਦੇ ਡਰੋਂ ਇਨਕਾਰ ਕਰ ਦਿੱਤਾ। ਫਿਰ ਮੌਂਟੀ ਨੇ ਉਸ ਦੀਆਂ ਬਹੁਤ ਮਿੰਨਤਾਂ ਕੀਤੀਆਂ ਤੇ ਬਾਕੀ ਸਟਾਫ ਵਾਲਿਆਂ ਨੇ ਵੀ ਛੋਟੀ ਨੂੰ ਬਹੁਤ ਸਮਝਾਇਆ। ਅਖੀਰ ਕੁੜੀ ਨੇ ਵੀ ਆਪਣੇ ਪਿਆਰ ਦਾ ਇਜ਼ਹਾਰ ਕਰ ਦਿੱਤਾ। ਮੁੰਡੇ ਦੇ ਕਹਿਣ ਤੇ ਕੁੜੀ ਨੇ ਆਪਣੇ ਘਰ ਵਿਆਹ ਲਈ ਗੱਲ ਕੀਤੀ। ਉਹਨਾਂ ਦੇ ਘਰ ਬਹੁਤ ਕਲੇਸ਼ ਹੋਇਆ, ਕਿਉਂਕਿ ਬਲਦੇਵ ਸਿੰਘ ਨਹੀਂ ਚਾਹੁੰਦਾ ਸੀ ਕਿ ਛੋਟੀ ਦੇ ਪ੍ਰੇਮ ਵਿਆਹ ਕਰਨ ਤੇ ਉਸ ਦਾ ਅਸਰ ਦੂਜੀਆਂ ਦੋਵਾਂ ਕੁੜੀਆਂ ਤੇ ਪਵੇ। ਜਸਮੇਲ ਨੇ ਵੀ ਛੋਟੀ ਨੂੰ ਸਮਝਾਇਆ। ਉਹਨਾਂ ਨੇ ਉਸ ਨੂੰ ਜੌਬ ਤੋਂ ਵੀ ਹਟਾ ਲਿਆ। ਉਧਰ ਮੌਂਟੀ ਵੀ ਬਹੁਤ ਚਾਹੁੰਦਾ ਸੀ ਛੋਟੀ ਨੂੰ। ਉਸਨੇ ਸਾਰੀ ਗੱਲ ਆਪਣੇ ਘਰ ਦੱਸੀ ਤੇ ਉਸਦੇ ਘਰ ਦੇ ਤਿਆਰ ਹੋ ਗਏ, ਕਿਉਂਕਿ ਮੁੰਡੇ ਨੇ ਕਿਹਾ ਕਿ ਜੇ ਮੇਰਾ ਵਿਆਹ ਉਸ ਕੁੜੀ ਨਾਲ ਨਾ ਹੋਇਆ ਤਾਂ ਮੈਂ ਖੁਦਕੁਸ਼ੀ ਕਰ ਲਵਾਂਗਾ। ਉਸਨੇ ਖਾਣਾ ਪੀਣਾ ਛੱਡ ਦਿੱਤਾ। ਉਸ ਦੇ ਮਾਪੇ ਬਲਦੇਵ ਸਿੰਘ ਕੋਲ ਆਏ। ਮੁੰਡੇ ਦੇ ਮਾਂ-ਬਾਪ ਹੁੰਦੇ ਹੋਏ ਵੀ ਉਹਨਾਂ ਬਲਦੇਵ ਤੇ ਜਸਮੇਲ ਅੱਗੇ ਹੱਥ ਬੰਨ੍ਹ ਦਿੱਤੇ। ਉਹ ਸਿਰਫ ਤਿੰਨ ਕੱਪੜਿਆਂ 'ਚ ਕੁੜੀ ਲਿਜਾਣ ਨੂੰ ਤਿਆਰ ਸਨ। ਦਾਜ ਲੈਣਾ ਦਾ ਤਾਂ ਉਹਨਾਂ ਪਹਿਲਾਂ ਹੀ ਮਨ੍ਹਾ ਕਰ ਦਿੱਤਾ। ਉਹ ਚੁੰਨੀ ਚੜ੍ਹਾ ਕੇ ਚੋਟੀ ਨੂੰ ਲਿਜਾਣ ਲਈ ਤਿਆਰ ਸਨ। ਜਸਮੇਲ ਤੇ ਬਲਦੇਵ ਸਿੰਘ ਨੇ ਉਹਨਾਂ ਤੋਂ ਦੋ ਤਿੰਨ ਦਿਨ ਸੋਚਣ ਦਾ ਸਮਾਂ ਮੰਗਿਆ। ਉਹ ਆਪਣੇ ਸਹੁਰੇ ਗਰੇਵਾਲ ਸਾਹਿਬ ਕੋਲ ਗਿਆ। ਉਹਨਾਂ ਨੇ ਵੀ ਕਿਹਾ ਕਿ ਕੋਈ ਗਲਤ ਨਹੀਂ, ਮੈਂ ਕਰਦਾ ਉਹਨਾਂ ਨਾਲ ਗੱਲਬਾਤ, ਜੇ ਗੱਲ ਜੱਚ ਗਈ ਤਾਂ ਕੁੜੀ ਤੋਰਨ 'ਚ ਕੋਈ ਹਰਜ ਨਹੀਂ। ਬਲਦੇਵ ਸਿੰਘ, ਪਰ ਪਾਪਾ ਜੀ, ਲੋਕ ਕੀ ਕਹਿਣਗੇ? ਉਹ ਆਪਣੀ ਜਾਤ ਬਰਾਦਰੀ ਦਾ ਨਹੀਂ, ਮੇਰੀਆਂ ਹੋਰ ਵੀ ਦੋ ਧੀਆਂ ਹਨ। ਧੰਨਵਾਦ ਜੀ ਸਾਰਿਆਂ ਦਾ। ਇਹ ਨਾਵਲ ਦਾ ਅੱਜ ਦਾ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਜੀ। ਅਗਲਾ ਭਾਗ ਕੱਲ੍ਹ ਸ਼ਾਮ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।